ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਿਊ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਤੁਸੀਂ ਦੇਖਿਆ ਬਠਿੰਡੇ ਤੋਂ ਹਨੀ ਢਾਬੇ ਭਵਾਨੀਗੜ੍ਹ ਤੱਕ ਦਾ ਸਫ਼ਰ, ਤੇ ਹੁਣ ਆਪਾਂ ਚੱਲੇ ਹਾਂ ਹਨੀ ਢਾਬੇ ਤੋਂ ਫਤਿਹਗੜ੍ਹ ਸਾਹਿਬ। ਜੁੜੇ ਰਹੋ ਬਲੌਗ ਦੇ ਨਾਲ, ਚੱਲਾਂਗੇ ਤੁਹਾਨੂੰ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ। ਸਫ਼ਰ ਆ ਜਿਹੜਾ ਬਹੁਤ ਹੀ ਘੈਂਟ ਹੋਣ ਵਾਲਾ ਹੈ। ਰਾਤ ਦਾ ਜਿਹੜਾ ਸਫ਼ਰ ਹੋਊਗਾ ਬਠਿੰਡੇ ਤੋਂ ਜਿਹੜਾ ਭਵਾਨੀਗੜ੍ਹ ਤੱਕ ਦਾ ਸਫ਼ਰ ਸੀਗਾ, ਉਹ ਬਹੁਤ ਹੀ ਵਧੀਆ ਰਿਹਾ। ਇੱਥੋਂ ਆਪਾਂ ਭਵਾਨੀਗੜ੍ਹ ਤੋਂ ਚਾਹ ਪੀਤੀ ਸੀ ਅਤੇ ਹੁਣ ਆਪਾਂ ਚੱਲ ਪਏ ਹਾਂ ਸਿੱਧਾ ਫਤਿਹਗੜ੍ਹ ਸਾਹਿਬ ਨੂੰ।
ਇਸ ਰਾਈਡ ਦੇ ਵਿੱਚ ਬਠਿੰਡੇ ਤੋਂ ਕਾਫੀ ਜਿਹੜੇ ਸਾਥੀ ਰਾਈਡਰ ਸਾਡੇ ਨਾਲ ਹੈਗੇ। ਅਸੀਂ ਪਟਿਆਲੇ ਦੇ ਇੱਕ ਡਿਕੈਥਲੋਨ ਸ਼ੋਰੂਮ ਵਿੱਚ ਰੁਕਣਾ ਹੈਗਾ ਤੇ ਇੱਥੇ ਪਹੁੰਚ ਚੁੱਕੇ ਹਾਂ ਅਸੀਂ।
ਆਪਾਂ ਰਾਹ ਦੇ ਵਿੱਚ ਪਟਿਆਲੇ ਰੁਕਾਂਗੇ, ਉੱਥੋਂ ਕੁਝ ਖਰੀਦਣਾ ਹੈ। ਬਾਕੀ ਸਫ਼ਰ ਤੁਹਾਨੂੰ ਕਿਵੇਂ ਲੱਗ ਰਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਇੱਥੋਂ ਕੁਛ ਸਮਾਨ ਲੈਣਾ ਹੈਗਾ ਤੇ ਸਮਾਨ ਲੈ ਕੇ ਫਿਰ ਅੱਗੇ ਰਵਾਨਾ ਹੋਣਾ ਹੈਗਾ ਫਤਿਹਗੜ੍ਹ ਸਾਹਿਬ ਵੱਲ।
ਪਿਛਲਾ ਬਲੌਗ 'ਚ ਨਹੀਂ ਦੇਖਿਆ ਤਾਂ ਉਹ ਵੀ ਦੇਖਿਓ।
ਤੇ ਤੁਹਾਨੂੰ ਦਿਖਾਉਣੇ ਆ ਕੀ ਕੀ ਸਮਾਨ ਇੱਥੇ ਮਿਲਦਾ ਹੈਗਾ ਰਾਈਡਰਾਂ ਵਾਸਤੇ। ਇੱਕ ਤਾਂ ਇੱਥੋਂ ਐਨਕ ਲੈਣੀ ਹੈ, ਲਾਈਟਾਂ ਜ਼ਿਆਦਾ ਹੋਣ ਕਰਕੇ ਨਾ ਥੋੜ੍ਹਾ ਜਿਹਾ ਪਰੇਸ਼ਾਨੀ ਆਉਂਦੀ ਸੀ ਸਾਡੇ ਇੱਕ ਰਾਈਡਰ ਸਾਥੀ ਨੂੰ, ਉਹਦੇ ਕਰਕੇ। ਬਾਕੀ ਹੋਰ ਵੀ ਦੇਖਦੇ ਆ, ਜਿਹੜਾ ਕੁਛ ਸਮਾਨ ਹੋਰ ਲੈਣਾ ਹੋਇਆ ਉਹ ਵੀ ਦੇਖਦੇ ਹਾਂ ਆਪਾਂ। ਬਾਕੀ ਇਹ ਸਪੈਸ਼ਲ ਐਨਕ ਹੁੰਦੀ ਹੈ ਜਿਹੜੀ ਲੈਣੀ ਹੈਗੀ ਆਪਾਂ। ਮਾਨ ਸਾਹਿਬ ਪਹੁੰਚ ਚੁੱਕੇ ਹੈਗੇ। ਮਾਨ ਸਾਹਿਬ ਅੱਗੇ ਕਰਕੇ ਲਾ ਲਓ। ਲਓ ਜੀ, ਸਾਰੇ ਮੋਟਰਸਾਈਕਲ ਅੱਗੇ ਕਰਕੇ ਲਾ ਲਏ। ਸ਼ਾਇਦ ਸ਼ੋਰੂਮ ਖੁੱਲ੍ਹਾ ਹੈਗਾ। ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ ਸਮਾਨ ਕੀ ਕੁਛ ਲਿਆ ਹੈਗਾ ਤੇ ਲੈਣਾ ਕੀ ਕੁਛ ਹੈਗਾ। ਲਓ ਜੀ, ਇਸ ਸ਼ੋਰੂਮ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਸਾਡੇ ਸਾਥੀ ਖਰੀਦੋ ਫਰੋਖਤ ਕਰ ਰਹੇ ਹੈ, ਦੇਖ ਰਹੇ ਸਮਾਨ ਕਿਹੜਾ ਕਿਹੜਾ ਖਰੀਦਣਾ ਹੈਗਾ। ਤੇ ਕੈਮਰਾ ਮੈਂ ਹੁਣ ਜੱਸ ਨੂੰ ਫੜਾਉਣਾ ਹੈ। ਜੱਸ ਫੜੀ ਕੇ ਨਾ ਕੈਮਰਾ, ਮੈਂ ਵੀ ਦੇਖ ਲਾਂ।
ਇਹਨਾਂ ਨੇ ਡਿਸਕਾਊਂਟ ਬਾਬਾ ਅਸੀਂ ਸਮਾਨ ਲੈ ਕੇ ਗਏ ਸੀ ਉਦੋਂ ਬਾਅਦ।
ਲੋ ਜੀ ਦੋਸਤੋ, ਆਪਣੇ ਰਾਈਡਰ ਵੀਰ ਆ ਜਿਹੜੇ ਉਹ ਕੋਈ ਸਮਾਨ ਖਰੀਦ ਰਹੇ ਨੇ।
ਚੱਠਾ ਸਾਹਿਬ ਕੋਈ ਨਹੀਂ, ਕਟਾ ਦੇ ਕੋਈ ਨਹੀਂ।
ਬਾਕੀ ਸਾਨੂੰ ਕੁਝ ਕੁ ਸਮਾਨ ਦੀ ਲੋੜ ਸੀਗੀ ਅਤੇ ਇੱਥੋਂ ਜਿਹੜਾ ਸਮਾਨ ਹੈ ਉਹ ਵਧੀਆ ਕੁਆਲਿਟੀ ਦਾ ਮਿਲ ਜਾਂਦਾ।
503 ਨਹੀਂ ਲਿਖਿਆ ਹੈ 503 ਜਾਂ ਦੋ ਕੁਛ ਆਫਰ
ਜੇ ਤੁਸੀਂ ਵੀ ਖਰੀਦਣਾ ਹੋਵੇ ਤਾਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ।
ਨਹੀਂ ਨਹੀਂ, ਹਜੇ ਨਹੀਂ।
ਬਾਕੀ ਆਪਣੇ ਰਾਈਡਰ ਸਾਥੀ ਜਿਹੜੇ ਉਹ ਸਮਾਨ ਲੈ ਰਹੇ ਆ, ਆਪਾਂ ਵੀ ਦੇਖਦੇ ਹਾਂ ਵੀ ਕੁਝ ਲੈਣਾ ਹੈ।
ਆਰਮ ਸਲੀਵਸ ਤੇ ਹੈਗਾ ਸਰ ਆਫਰ, ਆਰਮ ਸਲੀਵਸ ਤੇ ਹੈਗਾ। ਹਾਂਜੀ, ਆਰਮ ਸਲੀਵਸ ਤੇ ਹੈਗਾ, ਟਾਵਲਸ ਤੇ ਹੈਗਾ।
ਆਮ ਸਲੀਵ ਲੈਣੀ ਲੈ ਲਓ, ਚੜਾਉ ਵਾਲੀਆਂ ਹੁੰਦੀ ਵੀਰੇ। ਆ ਚੜਾਉ ਵਾਲੀ
ਨੇੜ ਜੀ ਆਪਾਂ ਵੀ ਲੈਣਾ ਕੁਛ,
ਸਾਈਕਲਿੰਗ ਸੁਕਲਿੰਗ 'ਚ ਬਹੁਤ ਕੰਮ ਆਉਂਦੀਆਂ, ਬਾਈਕਿੰਗ 'ਚ ਵੀ ਕੰਮ ਆ ਜਾਂਦੀਆਂ ਵੈਸੇ। ਜਿਵੇਂ ਜੇ
ਸਾਈਕਲਿੰਗ ਜ਼ਿਆਦਾ ਕੰਮ ਆਉਂਦੀਆਂ, ਬਾਈਕਿੰਗ ਦਾ
ਦੇਖ ਲਓ ਲੈਣਾ ਕੁਛ।
ਦੋਨਾਂ 'ਚ ਹੀ ਆਉਂਦੀ ਬਾਈ, ਤੁਸੀਂ ਉੱਤੋਂ ਦੀ ਪਾ ਲਓ।
ਉਹਦਾ ਜੈਕਟ ਪਾਉਣੀ ਸੀ। ਹਾਂ, ਫਿਰ ਜੈਕਟ ਹੀ ਪਾ ਲਿਆਵਾਂਗੇ।
ਮੈਂ ਲੈ ਕੇ ਆਇਆ ਵੈਸੇ ਇਹ ਵੀ ਨਾਲ
ਹਾਂ, ਜੇ ਇਹ ਪਾਵਾਂਗੇ ਤਾਂ ਫਿਰ ਜੈਕਟ ਹੀ ਪਾ ਲਾਂਗੇ। ਮੈਂ ਤਾਂ ਜੈਕਟ ਛੱਡ ਕੇ ਆਇਆ ਹੁਣ ਘਰੇ, ਮੈਂ ਕਿਹਾ ਛੱਡ, ਗਰਮੀ ਲੱਗੀ ਜਾਂਦੀ ਹੈ ਬਹੁਤ।
ਜੈਕਟ।
ਚਲੋ ਠੀਕ ਹੈ, ਨਿਬੇੜੋ ਜੀ, ਚੱਲੀਏ ਆਪਾਂ।
ਚਲੋ ਹੋਰ
ਲੇਟ ਕੋਈ ਨੀ, ਕਰਾ ਲੈਂਦੇ ਬਿਲਿੰਗ ਉੱਪਰ ਹੈ। ਬਸ ਕੋਈ ਚੱਠਾ ਸਾਹਿਬ ਜਾਓ ਤਾਂ ਤੁਸੀਂ
ਕੱਪੜੇ ਵੀ ਬਣਿਆ ਹੋਇਆ ਬਹੁਤ ਸੋਹਣਾ।
ਦੌੜ ਕੇ ਜਾਓ।
ਮਖਾ ਜੀ
ਆਹ ਲੈਣੇ ਮੈਂ ਡਿਜ਼ਾਈਨ ਦੇ ਨਾ, ਮੈਨੂੰ ਇਹਨਾਂ ਦੀ ਲੋੜ ਹੈ।
ਕੀ ਆ ਬੜਾਣਾ ਜੀ?
ਹਾਂ, ਇਹ ਤਿੰਨ ਲੈ ਲੈਣੇ ਆ
ਹਾਂ, ਲੈ ਲਓ, ਲੈ ਲਓ, ਉਹ ਤਾਂ ਵਧੀਆ। ਸਸਤਾ ਸੌਦਾ, 100-100 ਰੁਪਏ ਦਾ ਹੈਗਾ।
ਇਹ ਤਾਂ ਤੁਸੀਂ ਆਪਦੇ ਆਪਦੇ ਨਾ ਪੱਗ ਪੁੱਗ ਦੇ ਮੈਚ ਉਸ ਦੇ ਮੁਤਾਬਕ ਲੈ ਲਓ।
ਹਾਂ,
ਨਹੀਂ, ਸਾਈਜ਼ ਤਾਂ ਸੇਮ ਹੀ ਹੁੰਦਾ ਬਈ।
ਬਾਹਾਂ ਹੀ
ਸੇਮ ਹੀ
ਸ਼ਾਇਦ ਤਾਂ ਸੇਮ ਹੀ
ਬਾਹਾਂ ਹੀ
ਸੇਮ ਮੈਚਿੰਗ ਕਰਦੇ ਆ।
ਅੱਛਾ, ਮੈਚਿੰਗ ਹੈ।
ਇਹ ਤਾਂ ਮੈਂ ਤਾਂ ਪੱਗਾਂ ਨਾਲ ਮੈਚਿੰਗ ਕਰਦਾ ਹੀ
ਇਹ ਲੈਣੇ ਜ਼ਿਆਦਾ
ਅੱਛਾ, ਫਿਰ
ਯਾਰ।
ਹੈ, ਦੇਖ ਫਿਰ
ਸਾਈਜ਼ ਹੈ ਨਾ ਉਹਦੇ ਨਾਲ ਦਾ, ਮੈਂ ਤਾਂ ਕਹਿੰਦਾ ਸਾਈਜ਼ ਨਹੀਂ, ਸਾਈਜ਼
ਕੋਈ ਗੱਲ ਨਹੀਂ, ਆਪਣੇ ਸਾਂਝੇ ਹੀ ਹੈ ਵੈਸੇ।
ਸ਼ੋਅ ਨਾ ਕਰੀ। ਲਓ ਜੀ ਸਾਥੀਓ, ਕੁਛ ਸਾਡੇ ਸਾਥੀ ਥੱਲੇ ਆ ਗਏ ਆ ਤੇ ਕੁਛ ਸਾਡੇ ਸਾਥੀ ਹਜੇ ਖਰੀਦੋ ਫਰੋਖਤ ਕਰ ਰਹੇ ਹੈ ਤੇ ਅਸੀਂ ਸਮਾਨ ਜਿਹੜਾ ਇੱਕ ਵਾਰੀ ਸੰਭਾਲਦੇ ਹਾਂ, ਆਹ ਕਿੱਟ ਵਗੈਰਾ ਰੱਖ ਲਈਏ ਤੇ ਫਿਰ ਦੇਖਦੇ ਹਾਂ ਕੀ ਕੀ ਸਮਾਨ ਲੈ ਕੇ ਆਉਂਦੇ ਆ।
400 ਰੁਪਏ ਡਿਜ਼ਾਈਨ ਅੱਛੀ ਹੈ। ਮੈਂ ਬੂਸਟਰ ਦਾ ਹੋ ਗਿਆ।
ਬੱਲੇ ਬੱਲੇ ਬੱਲੇ,
ਕਿਆ
ਕੋਈ ਦਿੱਕਤ ਕੁਛ ਇਹਦੇ ਚ ਨਹੀਂ?
ਹਾਂਜੀ ਹਾਂ, ਪੂਰਾ ਵਧੀਆ। ਜਾਣੀ ਕਿ ਉਹ ਜਿਹੜੀ ਲਾਈਟ ਪੈਂਦੀ ਹੈ ਨਾ।
ਇਹਨੂੰ ਬੈਗ 'ਚ ਹੀ ਪਾ ਲਓ ਵੀ ਕੱਲ੍ਹ ਨੂੰ ਦਿਨੇ ਲਾਵਾਂਗੇ ਇਹ।
ਸਾਥੀਓ, ਚੱਠਾ ਸਾਹਿਬ ਤਾਂ ਵੱਡਾ ਸਾਰਾ ਬੈਗ ਭਰ ਕੇ ਲਿਆਏ ਐ। ਆਪਾਂ ਦੇਖਦੇ ਹਾਂ ਕੀ ਕੁਛ ਸਮਾਨ ਲੈ ਕੇ ਆਏ ਐ।
ਉਹ ਫੈਕਟਰ ਜੀ ਨਹੀਂ, ਉਹ ਬਣਦੇ ਹੁੰਦੇ ਆ। ਇਹ ਆ ਇੱਕ ਤੇਰਾ, ਇੱਕ ਮੇਰਾ, ਆ ਤੇਰਾ ਇੱਕ, ਆ ਦੋ ਮੇਰੇ।
ਆ ਨਹੀਂ ਮੇਰਾ, ਆ ਮੇਰਾ,
ਜੱਸ ਖੋਲ ਆਪਣਾ ਉਹ ਤੁਹਾਨੂੰ ਬੱਤੀ ਦਾ ਪਿਆਰਾ।
ਆ ਮੇਰਾ, ਆ ਮੇਰਾ, ਆ ਵੀ ਮੇਰਾ,
ਖੋਲੇ ਬੈਗ।
ਕਹਿੰਦੇ ਇੱਕ ਰੱਸੀ ਵੀ ਲੈਣੀ ਆ।
ਆ ਵੀ ਮੇਰਾ।
ਹਾਂ,
ਇਹਨਾਂ ਚੋਂ ਪਤਾ ਨਹੀਂ ਕਿਹੜਾ ਤੇਰਾ। ਆ ਮੇਰਾ ਮਤਲਬ ਇਹਨਾਂ ਚੋਂ ਆ ਤੇਰਾ ਆ।
ਹਾਂ ਹਾਂ, ਆਪਾਂ ਜੋ ਬੈਗ ਵੀ ਲੈ ਲੈਣਾ ਇਹਨਾਂ ਤੋਂ।
ਨਾ ਨਾ, ਬੈਗ ਦੀ ਲੋੜ ਨਹੀਂ ਬਈ, ਨਿਬੜ ਗਿਆ ਕੰਮ।
ਇਹ ਰੋਟੀ ਪਾਣੀ ਛਕਣ ਦਾ ਕਿਵੇਂ ਬਈ? ਹੁਣ ਦੇਖ ਲਓ, ਫਿਰ ਤਾਂ ਇੱਥੇ ਹੀ ਛਕ ਲਓ, ਗਾਹਾਂ ਆਪਾਂ ਗੇਟ ਖੋਲ ਲਓ ਜਾ ਕੇ, ਠੀਕ ਹੈ ਨਾ?
ਮਾਨ ਸਾਹਿਬ, ਰੋਟੀ ਖਾਣ ਤੇ ਤਾਂ ਲੋੜ ਹੀ ਨਹੀਂ ਗੀ, ਇੰਨਾ ਤਾਂ ਸਮਾਨ ਲਿਆਂਦਾ ਆਪਾਂ।
ਹਾਂ, ਇੱਥੇ ਸ਼ੀਤਲ ਜਾ ਕੇ ਇੱਥੇ ਬਹਿ ਕੇ ਛਕ ਲੈਂਦੇ ਆ। ਇੱਕ ਅੱਧੀ ਰੋਟੀ ਜਿਹਨੇ ਖਾਣੀ ਹੈ ਇਸ ਵੇਲੇ ਦੇਖੋ, ਥੋੜਾ ਘੱਟ ਇੱਛਾ ਰੱਖਦੇ ਆ ਇਸ ਵੇਲੇ ਰਾਤ ਨੂੰ।
ਇੱਕ ਘਰ ਵਾਲੀ ਜੀ ਨੂੰ ਵਧੀਆ ਪਾਈ ਹੈ
ਆ ਰਿਹਾ ਇੱਧਰ ਘੜੀ ਵੀ ਨੀਲੇ ਰੰਗ ਦੀ ਹੈ ਬਾਈ। ਐ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ।
ਭਾਈ, ਜਿਹੜੇ ਹਿਸਾਬ ਨਾਲ ਤੂੰ ਹਵਾ ਕਰ ਰਿਹਾ ਨਾ, ਮੈਨੂੰ ਲੈਣੀ ਪਊ ਨਾ।
ਹਾਂ,
ਮੈਨੂੰ ਲੱਗਦਾ ਮੈਨੂੰ ਵੀ ਆ ਵੱਡਿਆ ਪਤਾ ਕੀ ਹੈ, ਮੈਂ ਦੁਖੀ ਬਹੁਤ ਹਾਂ।
ਤੇਰੇ ਕੋਲ ਜਾਂਦੇ ਸੀ
ਹਾਂ, ਤੇਰਾ ਮੋਟਰਸਾਈਕਲ ਦੇਖਾ, ਸੱਚੀ ਮੈਨੂੰ ਸੋਹਣਾ ਬਾਹਲਾ ਲੱਗੀ ਜਾਂਦਾ ਤੇ ਮੇਰਾ ਜੀ ਐਂ ਕਰਦਾ ਵੀ
ਚਾਬੀ
ਚਾਬੀ ਤਾਂ ਨਹੀਂ।
ਮੈਨੂੰ ਬਠਿੰਡੇ ਤੋਂ ਮਸਾਂ ਹੀ ਪਹੁੰਚਾਏਗਾ।
ਹੈ
ਮੈਨੂੰ ਮੋਟਰਸਾਈਕਲ ਲੱਗੀ ਜਾਂਦਾ ਸੋਹਣਾ ਬਾਹਲਾ ਤੇ ਮੈਂ ਦੇਖ ਦੇਖ ਕੇ ਦੁਖੀ ਬਹੁਤ ਹਾਂ।
ਮਾਸੀ ਬਚਾਉਣ ਵਾਸਤੇ ਲੱਤਾ।
ਹਾਂ,
ਅਸੀਂ ਵੀ ਇੱਥੇ ਮਿਲਣ ਵਾਸਤੇ ਹੀ ਹੈ।
ਹਾਏ ਹਾਏ, ਟੱਚ ਵੁੱਡ, ਸੱਚੀ ਰੀਅਲੀ ਕੰਗ੍ਰੈਚੁਲੇਸ਼ਨ।
ਅਸੀਂ ਵੀ ਬਸ ਐਂ ਰੱਖਿਆ ਹੋਇਆ ਵੀ ਜਿਹੜਾ ਬੰਦੇ ਆਪਣੇ ਬੰਦੇ ਦੇਖ ਦੇਖ ਕੇ ਬਸ ਇਹਨਾਂ ਨੂੰ।
ਹਾਂ ਪਰ ਨਹੀਂ ਨਹੀਂ, ਅਸੀਂ ਵੀ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ।
ਹਾਂ, ਉਹ ਲੋਕ ਤਾਂ ਪਟਾਕੇ ਪਟੂਕਾ ਦੁਨੀਆ ਪਾਈ ਜਾਂਦੀ ਹੈਗੀ।
ਗਾਣੇ ਸਾਡੇ ਤੇ ਬਣਦੇ ਆ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਇਹ ਪਟਾਕਾ ਪਾ ਕੇ ਦਿਖਾ ਬਾਈ, ਪਟਾਕਾ ਪਾ ਕੇ ਦਿਖਾ ਤੂੰ ਜੇ ਪਟਾਕਾ ਪਾ ਲਈ ਦੇਣਦਾਰ ਬੈਠਾ।
ਉਹ ਦੁਨੀਆ ਪਾਈ ਪੁਰਾਣੀ ਗੱਲ ਆ ਉਹਦਾ ਬਾਈ, ਪੁਰਾਣੀ ਗੱਲ ਆ ਉਹ। ਸਿਆਣੇ ਬੰਦੇ ਦਾ ਕੰਮ ਹੀ ਨਹੀਂ ਪਟਾਕੇ ਪਾਉਣਾ।
ਨਾ ਬੁਲਟ ਤਾਂ ਰੱਖਿਆ ਪਟਾਕੇ ਪਾਉਣ। ਪਟਾਕਾ ਪਾ ਕੇ।
ਕਾਲਜੇ ਮਚਾਉਣ ਨੂੰ ਬੁਲਟ ਰੱਖ, ਕਾਲਜੇ ਮਚਾਉਣ ਨੂੰ।
ਹੈ ਇਹ ਆਹ ਰੱਖੇ ਪਟਾਕੇ ਪਾਉਣਾ, ਰੱਖੇ ਕਾਲਜੇ ਮਚਾਉਣ ਨੂੰ।
ਮੈਂ ਲਿਆਉਂਦਾ ਇੱਥੇ ਸੀ, ਤੂੰ ਲੇਟ ਆਇਆ।
ਹੈ
ਇੱਥੇ ਲਿਆਉਂਦਾ ਸੀ, ਤੂੰ ਲੇਟ ਆਇਆ।
ਮਾਨ ਸਾਹਿਬ, ਸਾਰਾ ਹੀ ਰਾਤ ਜੀ ਦਾ ਹੁੰਦਾ ਯਾਰ।
ਹੈ
ਇਹਦਾ ਉੱਥੋਂ 6 ਵਜੇ ਚੱਲ ਪਏ ਬਠਿੰਡੇ 7 ਵਜੇ ਆਈ, ਦੋ ਸ਼ਹਿਰਾਂ 'ਚ ਗੇੜਾ ਦੇ ਕੇ ਮੁੜਿਆ ਵੇ।
ਹਾਂ ਹਾਂ ਹਾਂ, ਜੇ ਕਸ਼ਮੀਰ ਜਾਣਾ ਹੋਵੇ ਚੱਲੇ ਰਾਤ ਨੂੰ।
ਹਾਂ।
ਰਾਤ ਨੂੰ ਘੁੰਮਣਾ ਜੇ ਰਾਤ ਨੂੰ।
ਅਸੀਂ ਹੋ ਗਏ ਰਵਾਨਾ ਪਟਿਆਲੇ ਤੋਂ, ਸਮਾਨ ਲੈ ਲਿਆ। ਪਹੁੰਚਾਂਗੇ ਅਸੀਂ ਫਤਿਹਗੜ੍ਹ ਸਾਹਿਬ, ਉੱਥੇ ਮਿਲਦੇ ਹਾਂ, ਉੱਥੇ ਗੱਲਬਾਤ ਕਰਦੇ ਹਾਂ।
ਤੁਸੀਂ ਲਾ ਲਓ ਬਾਬਾ ਜੀ ਮੂਹਰੇ ਮੋਟਰਸਾਈਕਲ, ਤੁਹਾਨੂੰ ਫਿਰ ਗੁਰੂ ਘਰ ਸਹੀ ਲੈ ਜਾਊਂ। ਤੁਸੀਂ ਲਾ ਲਓ ਮੂਹਰੇ, ਲਾ ਲਓ। ਬਾਕੀ ਬਾਬਾ ਜੀ ਨੂੰ ਲਵਾ ਦੇ ਮੂਹਰੇ। ਬਾਬਾ ਜੀ, ਬਾਬਾ ਜੀ।
ਅੱਛਾ, ਹਾਂ,
ਮੈਨੂੰ ਇੱਕ ਫੋਨ ਪਾਤਾ, ਉਹਦੇ ਤੇ ਲੱਗਿਆ GPS, ਵੀ ਬੰਦਾ ਝੂਠ ਤਾਂ ਨਹੀਂ ਬੋਲਦਾ ਕਿਤੇ।
ਅੱਛਾ,
ਤੇ ਉਹ ਕਹਿੰਦੀ ਵੀ ਤੂੰ ਇਹਦੇ ਵਿੱਚ ਪਾ ਦੇਣੀ ਆ।
ਹਾਂ, ਠੀਕ ਹੈ। ਅੱਛਾ,
ਮਤਲਬ ਰੈਪੂਟੇਸ਼ਨ ਮਾੜਾ ਹੀ ਆ, ਰੈਪੂਟੇਸ਼ਨ ਮਾੜਾ ਹੀ ਆ ਕੁੱਲ ਮਿਲਾ ਕੇ।
ਉਹ ਮੈਨੂੰ ਲੱਗਦਾ ਫੋਨ ਉਹਨੇ ਹਾਂ ਪੂਰਾ ਹਲੇ ਵੀ ਘਰੇ ਰੈਪੂਟੇਸ਼ਨ ਬਹੁਤ ਚੰਗਾ ਨਹੀਂ ਰੱਖੀਦਾ ਹੁੰਦਾ।
ਮੈਂ ਤਾਂ ਬਾਈ ਜਦੋਂ ਪਟਿਆਲੇ ਸੀ, ਮੈਂ ਉਦੋਂ ਹੀ ਕਹਿੰਦਾ ਸੀ ਮੈਂ ਤਾਂ ਪਹੁੰਚ ਗਿਆ। ਮੈਂ ਘਰ ਦੇ ਨਹੀਂ ਕਹਿਣਗੇ ਹਾਲੇ ਤੱਕ ਭੌਂਕਦਾ ਫਿਰਦਾ ਸੜਕਾਂ ਤੇ। ਮੈਂ ਕਮਰੇ 'ਚ ਹੀ ਆਉਂ ਮੈਂ ਤਾਂ।
ਆ ਵੇਖ ਲਾ ਆ
ਕਿੰਨੇ ਵਜੇ ਚੱਲੇ ਸੀ ਆਪਾਂ
6 ਵਜੇ ਚੱਲੇ ਸੀ।
ਜਾਣ ਜੋਗਰੀ ਤੇਰੀਆਂ ਹੀ ਗੱਲਾਂ ਚੱਲੀ ਜਾਂਦੀਆਂ,
ਬਠਿੰਡੇ ਤੋਂ? ਕਿੰਨੇ ਵਜੇ ਚੱਲੇ ਸੀ? 6 ਵਜੇ।
6 ਵਜੇ, 6 ਵਜੇ।
6
ਤੇਰੀਆਂ ਹੀ
ਅੱਛਾ,
ਵਜੇ।
ਗੱਲਾਂ ਚੱਲੀ ਜਾਂਦੀਆਂ।
6 ਵਜੇ ਤੋਂ
ਹੋਰ ਮੈਂ ਆਖਿਆ ਵੀ ਮੇਰੀ ਘਰ ਵਾਲੀ ਨੇ ਨਾ ਇੱਕ ਮੇਰੇ ਬੈਗ ਦੇ ਵਿੱਚ ਇੱਕ ਫੋਨ ਹੋਰ ਪਾਤਾ ਤੇ ਉਹਦੇ ਤੇ ਲਾਤੀ ਲੋਕੇਸ਼ਨ ਵੀ ਤੂੰ ਜਾਂਦਾ ਕਿੱਥੇ ਆ।
ਇੱਥੇ ਰਹੀ ਸਮਾਨ ਪਿਆ ਆਪਣਾ
ਤੇ ਹੁਣ ਤੂੰ ਚੈੱਕ ਕਰ ਲਾ ਵੀ ਅਸੀਂ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਖੜੇ ਹਾਂ।
ਪਹੁੰਚ ਗਏ ਕਦੇ।
ਪਹੁੰਚ ਗਏ ਜੀ।
ਹਜੇ ਹੁਣ ਪਹੁੰਚੇ ਗੱਲ, ਮਤਲਬ ਤੂੰ ਸੋਚ ਤਾਂ ਸਹੀ ਵੀ ਮਤਲਬ ਸਹੀ ਸਲਾਮਤ
ਆ ਗਿਆ, ਆ ਗਿਆ, ਆ ਗਿਆ ਜੀ।
ਸਾਰੇ ਪਹੁੰਚ ਗਏ ਬਿਲਕੁਲ ਸਾਰੇ ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ, ਸਾਰੇ ਬਿਲਕੁਲ ਐ ਹੱਸਦੇ ਖੇਡਦੇ। ਮੇਨ ਚੀਜ਼ ਇਹ ਹੈ ਵੀ ਜਿੱਥੇ ਆ ਕੇ ਤੁਸੀਂ ਸਾਰਾ ਕੁਝ ਭੁੱਲ ਭੁਲਾ ਕੇ, ਮੈਂ ਐਵੇਂ ਟੈਲੀਫੋਨ ਚੱਕੀ ਫਿਰਦਾ, ਫੋਨ ਤੇ ਫੋਨ।
ਬਸ। ਹਾਂਜੀ,
ਤੁਸੀਂ ਯਕੀਨ ਕਰੋਗੇ ਵੀ ਜਦੋਂ ਤੱਕ ਮੈਂ ਮੋਟਰਸਾਈਕਲ ਤੇ ਬੈਠਾ ਨਹੀਂ, ਉਹਨਾਂ ਦੇਰ ਤੱਕ ਮੈਂ ਆਪਦੇ ਕਾਰੋਬਾਰ ਨਹੀਂ ਛੱਡਿਆ।
ਹਾਂ,
ਹਾਂਜੀ, ਇਹ ਤਾਂ ਹੈ।
ਜਦੋਂ ਮੈਂ ਬੈਠ ਗਿਆ, ਤੁਹਾਨੂੰ ਦੱਸਦਾ ਮੈਂ ਇੱਕ ਬੰਦੇ ਜਦੋਂ ਤੁਸੀਂ ਆ ਕੇ ਕੋਲੇ ਖੜੋ ਆ ਗਏ, ਜਦੋਂ ਤੁਸੀਂ ਆ ਕੇ ਕੋਲੇ ਖੜ ਗਏ, ਮੈਂ ਤੋਂ ਮੈਂ ਕਿਹਾ ਯਾਰ ਹੁਣ ਨਹੀਂ ਆਉਣਾ, ਆਪਾਂ ਪਰਸੋਂ ਮਿਲਾਂਗੇ।
ਹੁਣ ਤਾਂ ਬਸ ਬੰਦ ਹੀ ਕਰ ਦਿਓ।
ਮੈਂ ਰਿਪੋਰਟ ਲਈ ਜਾਂਦਾ ਸੀ ਸਾਰੇ ਕੰਮ।
ਠੀਕ,
ਜਦੋਂ ਤੁਸੀਂ ਆ ਕੇ ਕੋਲੇ ਖੜ ਗਏ, ਮੈਂ ਕਿਹਾ ਪਰਸੋਂ ਮਿਲਾਂਗੇ, ਹੁਣ ਨਹੀਂ।
ਹੂੰ।
ਬਸ ਫਿਰ ਬਾਬੇ ਨੂੰ ਕੀਤਾ ਯਾਦ, ਚੱਲਦੇ ਪਾਤੇ।
ਕੀ ਬਾਤ।
ਮਤਲਬ ਇਹ ਚੀਜ਼ ਜਿਹੜੀ ਆਹ ਚੀਜ਼ ਹੈ ਨਾ,
ਇਹੀ ਚੀਜ਼ ਤਾਂ ਕੱਢਦੀ ਹੈ ਬਾਹਰ।
ਹਾਂਜੀ ਹਾਂ,
ਹਾਂ
ਮੈਂ ਉਹ ਦਿਨ ਬੋਲਿਆ ਵੀ ਸੀ ਵੀ ਜਿਹੜੀ ਬਰਫ਼ ਜੰਮੇ ਹੈ ਨਾ ਤੁਹਾਡੇ
ਹਾਂਜੀ ਹਾਂ,
ਬਹੁਤ ਬਹੁਤ ਪਿਆਰੀ ਗੱਲ ਬੋਲੀ ਸੀ ਉਹਦੇ ਤੁਸੀਂ।
ਦਿਮਾਗ ਤੇ ਦਿਲ ਤੇ, ਇਹ ਸਾਰੀ ਇੱਥੇ ਹੀ ਖੁਰਦੀ ਹੈ।
ਹੂੰ,
ਹਾਂ
ਇਹਨੂੰ ਆਪਾਂ ਹੀ ਖੋਰਦੇ ਆ,
ਗੁਰਜੰਟ, ਜ਼ਿੰਦਗੀ 'ਚ ਨਾ ਜਦੋਂ ਤੁਸੀਂ ਮਤਲਬ ਆਪਣੇ ਇੱਕ ਧਾਰਾ 'ਚ ਬਹੀ ਜਾਂਦੇ ਹੋ, ਕਾਰੋਬਾਰੀ ਧਾਰਾ, ਕਾਰੋਬਾਰੀ ਧਾਰਾ, ਤੁਸੀਂ ਜ਼ਿੰਦਗੀ ਦੇ ਵਿੱਚ ਉੱਤੇ ਨਾ ਇੱਕ ਜਿਵੇਂ ਮਾਨ ਸਾਹਿਬ ਕਹਿੰਦੇ ਇੱਕ ਐਸੀ ਪਰਤ ਚੜਾ ਲੈਂਦੇ ਹੋ ਵੀ ਉਹ ਪਰਤ ਦੇ ਵਿੱਚੋਂ ਤੁਸੀਂ ਨਿਕਲ ਹੀ ਨਹੀਂ ਸਕਦੇ, ਉਹ ਪੱਟੀ ਨਹੀਂ ਜਾਂਦੀ।
ਹਾਂਜੀ, ਬਿਲਕੁਲ ਜੀ। ਹਾਂਜੀ, ਨਿਕਲ ਨਹੀਂ ਸਕਦੇ, ਉਹ ਪੱਟੀ ਨਹੀਂ ਜਾਂਦੀ ਜੀ।
ਜਦੋਂ ਤੁਸੀਂ ਮਤਲਬ ਉਹ ਪੱਟੀ ਕਦੋਂ ਜਾਂਦੀ ਹੈ?
ਬਿਲਕੁਲ, ਹਾਂ,
ਜਦੋਂ ਤੁਸੀਂ ਆਊਟਰ ਵਰਲਡ 'ਚ ਜਾਂਦੇ ਹੋ, ਆਪਦੇ ਉਸ ਗਲਿਆਰੇ 'ਚੋਂ ਨਿਕਲਦੇ ਹੋ,
ਹਾਂਜੀ ਹਾਂ,
ਨਿਕਲਦੇ ਆ।
ਉਸ 'ਚੋਂ ਨਿਕਲ ਕੇ ਫਿਰ ਤੁਹਾਨੂੰ ਦੁਨੀਆਂਦਾਰੀ ਦਾ ਪਤਾ ਲੱਗਦਾ ਯਾਰ ਦੁਨੀਆ।
ਪਤਾ ਲੱਗਦਾ ਜੀ, ਬਿਲਕੁਲ, ਹਾਂਜੀ ਹਾਂ।
ਮੈਂ ਨਾ ਇੱਕ ਕਿਤਾਬ ਪੜ੍ਹ ਰਿਹਾ ਅੱਜ ਕੱਲ੍ਹ, ਮੁਹੱਬਤ ਦੇ 40 ਨਿਯਮ।
ਠੀਕ ਹੈ।
ਹਾਏ ਹਾਏ ਹਾਏ।
ਮੁਹੱਬਤ ਉਹ ਕਿਹੜੀ ਹੈ? ਮੁਹੱਬਤ ਇਹ ਨਹੀਂ ਹੈਗੀ ਜਿਹੜੀ ਹੀਰ ਰਾਂਝੇ ਵਾਲੀ, ਉਹ ਮੁਹੱਬਤ ਦੂਜੀ ਹੈ,
ਹਾਂ,
ਹਾਂਜੀ।
ਪਰਮਾਤਮਾ ਵਾਲੀ, ਇਸ਼ਕ ਹਕੀਕੀ।
ਇਸ਼ਕ ਹਕੀਕੀ।
ਇਹ ਇਸ਼ਕ ਮਜਾਜੀ ਹੈ। ਬੜੀ ਕਮਾਲ ਦੀ ਕਹਾਣੀ ਹੈ। ਉਹ ਇੱਕੋ ਚੀਜ਼ ਦੱਸਦੇ ਆ ਵੀ ਕੁਰਾਨ ਕਹਿੰਦੀ ਹੈ ਨਾ, ਸੱਤ ਪੜਾਅ ਹੈ ਬੰਦੇ ਦੇ।
ਹਾਂ, ਪਹਿਲੇ ਬਣਾ ਸੀ।
ਆਪਾਂ ਪਹਿਲੇ ਪੜਾਅ 'ਚ ਹੀ ਫਸੇ ਹੋਏ ਬੰਦੇ ਆ। ਜਿਹੜਾ ਬੰਦਾ ਰਾਈਡ ਕਰਨ ਤੁਰਦਾ ਹੈ, ਕੋਈ ਬਾਹਰ ਜਾਂਦਾ ਹੈ, ਕੋਈ ਦੇਖਣ ਜਾਂਦਾ, ਉਹ ਸੈਕੰਡ ਪੜਾਅ ਵੱਲ ਨੂੰ ਸਫ਼ਰ ਸ਼ੁਰੂ ਕਰ ਲੈਂਦਾ।
ਸ਼ੁਰੂ ਕਰ
ਮੋਸਟਲੀ 90% ਲੋਕ ਪਹਿਲੇ ਪੜਾਅ 'ਚ ਹੀ ਮਰ ਜਾਂਦੇ ਹੈਗੇ, ਠੀਕ ਹੈ।
ਹੂੰ।
ਫਿਰ।
ਉਹ ਤੁਸੀਂ ਦੂਜੇ ਪੜਾਅ 'ਚ ਕਿਵੇਂ ਜਾਂਦੇ ਹੋ ਫਿਰ? ਦੂਜੇ ਪੜਾਅ 'ਚ ਤੁਸੀਂ ਪਹਿਲੇ ਪੜਾਅ 'ਚ ਬਸ ਹਰ ਚੀਜ਼ ਲੋਕਾਂ ਨੂੰ ਦੋਸ਼ ਦਿੰਦੇ ਆ, ਦੂਜੇ ਸੀ ਆਪਦੇ ਆਪ ਨੂੰ ਦੋਸ਼ ਦੇਣ ਲੱਗ ਜਾਂਦੇ ਆ ਵੀ ਯਾਰ ਮੇਰੀ ਗਲਤੀ ਹੈ।
ਹਾਂ, ਵੀ ਆਪਣੀ ਗੱਲ
ਥੋੜ੍ਹਾ ਜਿਹਾ ਆਪਾਂ ਪੋਲਾਈਟ ਹੋ ਜਾਂਦੇ ਆ। ਥਰਡ 'ਚ ਆਪਾਂ ਛੱਡ ਹੀ ਦਿੰਦੇ ਆ, ਨਾ ਉਹਦੀ ਗਲਤੀ ਨਾ ਮੇਰੀ ਗਲਤੀ ਹੋਣੀ ਹੈ, ਠੀਕ ਹੈ।
ਕਿਆ ਬਾਤ।
ਫੋਰਥ, ਚੌਥੋ, ਮਤਲਬ ਸੱਤਵਾਂ ਤਾਂ ਉਹਨੂੰ ਕਹਿੰਦੇ ਨਾ ਵੀ ਉਹ ਮਤਲਬ ਕਾਲਮੇ ਮੈਂ ਤਾਂ ਬਹੁਤ ਘੱਟ ਬੰਦਿਆਂ ਨੂੰ ਪਤਾ।
ਸਮਰਪਤੀ ਛੱਡਤਾ।
ਮਤਲਬ ਤੁਸੀਂ ਜੇ ਪਹਿਲੇ ਤਿੰਨ ਸਟੇਜਾਂ ਵਿੱਚ ਤੀਜੀ ਸਟੇਜ ਵੀ ਚਲੇ ਜਾਓ ਵੀ ਯਾਰ ਕੋਈ ਚੱਕਰ ਨਹੀਂ, ਇਹ ਤਾਂ ਹੋਣਾ ਹੀ ਹੈ, ਹਨਾ, ਜੋ ਵੀ ਹੋਣਾ ਹੈ। ਜਿਵੇਂ ਉਹ ਕਹਿੰਦੇ ਮਹਾਰਾਜ ਕਹਿ ਕੇ ਗਏ ਵੀ ਜੋ ਨਰ ਦੁੱਖ ਮੈਂ ਦੁੱਖ ਨਾ ਜਾਣਾ ਹੈ ਨਾ, ਉਹ ਗੁਰੂ ਗੁਰੂ ਤੇਗ ਬਹਾਦਰ ਜੀ ਕਹਿ ਕੇ ਗਏ ਹੈ, ਜੋ ਨਰ ਸੁੱਖ ਮੈਂ ਦੁੱਖ ਨਹੀਂ ਮਾਣਾ, ਹਾਂ ਕਾਚਨ ਮੰਡ।
ਕਿਆ ਬਾਤ। ਹਾਂ, ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨਾ, ਕੰਚਨ ਮਾਟੀ ਮਾਨੀ।
ਤਾਂ ਉਹ ਜਿਹੜੀ ਚੀਜ਼ ਹੈ ਉਹ ਮਹਾਰਾਜ ਕਹਿ ਗਈ, ਉਹ ਥਰਡ ਸਟੇਜ ਹੈਗੀ, ਠੀਕ ਹੈ ਨਾ। ਉਹ ਤੋਂ ਉਤਲੀਆਂ ਸਟੇਜ ਜਿਹੜੇ ਆਪਣੇ ਮਹਾਰਾਜ ਦੇ ਸੱਤਵੀਂ ਸਟੇਜ ਵਾਲੇ ਬੰਦੇ ਸੱਤਵੀਂ ਤੋਂ ਉੱਪਰ ਹੋਣ ਸ਼ਾਇਦ, ਪਰ ਆਪਾਂ ਤਾਂ ਦੂਜੀ ਤੀਜੀ ਤੇ ਜਾਣਾ ਚਾਹੀਦਾ ਨਾ। ਚਲ ਆਪਾਂ ਕਿਸਮਤ ਵਾਲੇ ਬੰਦੇ ਵੀ ਆਪਾਂ ਪਹਿਲੀ ਤੋਂ ਦੂਜੀ ਵੱਲ ਨੂੰ ਸਫ਼ਰ ਸ਼ੁਰੂ ਕੀਤਾ ਹੋਇਆ ਹੈ।
ਸ਼ੁਰੂ ਕੀਤਾ।
ਹਾਂਜੀ, ਹਾਂ।
ਇਹੀ ਚੀਜ਼ ਹੈ ਵੀ ਜਿਹੜੀ ਆਪਣੇ ਜੰਗ ਲੱਗੀ ਹੋਈ ਹੈ ਜਾਂ ਆਪਾਂ ਨੂੰ ਲੱਗ ਸਕਦੀ ਹੈ।
ਹਾਂ
ਆਪਾਂ ਜੰਗ ਲੱਗਣ ਤੋਂ ਮੈਂ ਤਾਂ ਜ਼ਿੰਦਗੀ 'ਚ ਇਹ ਹੈ ਵੀ ਮੈਨੂੰ ਕਿਸੇ ਇਸ ਚੀਜ਼ ਦੀ ਜੰਗ ਲੱਗ ਨਾ ਜਾਵੇ, ਮੈਂ ਕਿਤੇ ਖੜੋਤ 'ਚ ਨਾ ਆ ਜਾ।
ਹਾਂਜੀ। ਹੂੰ।
ਮੈਨੂੰ ਐਂ ਲੱਗਦਾ ਜਿਵੇਂ ਇਸੇ ਪੜਾਅ 'ਚ ਹੀ ਜਿਹੜੀ ਤੁਸੀਂ ਜ਼ਿਕਰ ਕੀਤਾ ਹੈ ਮਾਨ ਸਾਹਿਬ,
ਹਾਂ,
ਬਿਲਕੁਲ ਜੀ।
ਵੀ ਇਸੇ ਪੜਾਅ 'ਚ ਹੀ ਰਹਿ ਗਿਆ ਕਿਤੇ, ਤਾਂ ਮੇਰੇ ਨਾਲ ਮੈਂ ਤਾਂ
ਹੂੰ।
ਫਿਰ ਤਾਂ ਉਹੀ ਹੈ ਨਾ,
ਬਹੁਤ ਆਪਣੇ ਆਪ ਨੂੰ ਬਹੁਤ ਮੰਦਭਾਗਾ ਜ਼ਿੰਦਗੀ ਦਾ ਉਹ ਮਹਿਸੂਸ ਕਰਦਾ।
ਬਿਲਕੁਲ, ਹਾਂਜੀ, ਹਾਂ, ਉਹ ਹੋ ਜਾਂਦੇ ਜੀ।
ਬੰਦਾ ਬਈ ਰੇਸ਼ਮ ਦਾ ਕੀੜਾ ਹੈ।
ਹਾਂਜੀ।
ਉਹ ਰੇਸ਼ਮ ਬੁਣੀਆਂ ਦਾ ਉਹਨਾਂ ਲੱਗਦਾ ਕਮਾਲ ਕਰਤੀ ਮੈਂ, ਪਰ ਉਹਨੇ ਅੰਦਰ ਮਰਨਾ ਉਹਦੇ ਰੇਸ਼ਮ ਚੋਂ
ਹਾਂ,
ਹਾਂਜੀ, ਹਾਂ,
ਬਾਹਰ ਨਹੀਂ ਨਿਕਲ ਸਕਦਾ।
ਅਰੇ
ਤੁਹਾਡੀ ਵਰਤੀ ਹੋਈ ਚੀਜ਼, ਤੁਹਾਡੀ ਬਣਾਈ ਹੋਈ ਚੀਜ਼ ਤੁਸੀਂ ਵਰਤ ਨਹੀਂ ਸਕਦੇ।
ਬਸ ਉਹਦੇ 'ਚ ਉਲਝਿਆ ਹੋਇਆ ਹੈਗਾ। ਹੂੰ।
ਨਹੀਂ, ਬਸ
ਬੜੇ ਕਿਸਮਤ ਵਾਲੇ ਬੰਦੇ ਜਿਹੜੇ ਨਿਕਲਦੇ ਬਾਹਰ ਰੇਸ਼ਮ ਵਾਲੇ ਕੀੜੇ ਚੋਂ, ਕਕੂਨ ਚੋਂ ਨਿਕਲ ਕੇ ਜਿਹੜੇ ਨਵੀਂ ਜ਼ਿੰਦਗੀ ਜਿਉਂਦੇ ਹੈਗੇ, ਠੀਕ ਹੈ। ਨਹੀਂ ਤਾਂ ਰੇਸ਼ਮ
ਬਹੁਤ ਪਿਆਰਾ।
ਬਾਕੀ ਰਿਸਕ ਲੈਣਾ ਪੈਂਦਾ ਹੈ, ਰਿਸਕ ਲੈਣਾ ਪੈਂਦਾ ਹੈ।
ਬਣ ਜਾਂ ਬਣੀ ਜਾਂਦਾ, ਉਹ ਵਿੱਚ ਹੀ ਫਸੀ ਜਾਂਦਾ। ਜਿੰਨਾ ਉਹ ਵੱਡਾ ਬਣਾਈ ਜਾਊਗਾ, ਜਿੰਨਾ ਵੱਡਾ ਬਣਾਈ ਜਾਊਗਾ, ਜਿੰਨਾ ਕੱਤੀ ਜਾਊਗਾ ਰੇਸ਼ਮ ਨੂੰ ਐਂ ਲੱਗੂ ਕਮਾਲ ਕਰਤੀ ਮੈਂ ਤਾਂ ਯਾਰ,
ਹਾਂ।
ਯੈਸ,
ਪਰ ਕਮਾਲ ਨਹੀਂ ਹੋਈ।
ਬਹੁਤ ਪਿਆਰੀ, ਬਹੁਤ ਪਿਆਰੀ ਬਾਤ।
ਫਿਰ ਤੁਸੀਂ ਦੇਖ ਲਓ ਵੀ ਅਰਬਾਂ ਖਰਬਾਂ ਦੁਨੀਆ ਨੂੰ ਤੁਸੀਂ ਚਲੇ। 12ਵੀਂ ਸਦੀ 'ਚ ਮੈਂ ਰੂਮੀ ਨੂੰ ਪੜ੍ਹ ਰਿਹਾ ਜੀ ਕੋਲ, ਨਾਵਲ ਦੇ ਵਿੱਚ ਇੱਕ ਪਾਤਰ ਰੂਮੀ ਵੀ ਹੈ। ਸੈਕਿੰਡ ਹੈ ਸ਼ਮਸ ਤਬਰੀਜ਼, ਜਿਹੜਾ ਉਹਦਾ ਗੁਰੂ ਹੈ, ਠੀਕ ਹੈ।
ਹਾਂਜੀ, ਹਾਂ।
ਉਹ ਕਹਾਣੀ ਦੋ ਥਾਂ ਤੇ ਚੱਲਦੀ ਨਾ, ਸ਼ਮਸ
ਸਮਸਤਰ ਕਿ ਸਮਸਤਰ ਬੀਜ?
ਸ਼ਮਸ ਸ਼ਮਸ ਤਰਵੇਜ਼।
ਤਰਵੀਜ਼, ਤਰਵੇਜ ਵੀ ਕਹਿੰਦੇ, ਤਵੀਜ਼ ਵੀ
ਸਮਸਤਰ।
ਤਰਵੇਜ਼ ਵੀ ਕਹਿੰਦੇ ਆ, ਹਾਂਜੀ, ਹਾਂ।
ਕਹਿੰਦੇ ਉਹਨੂੰ।
ਓਕੇ
ਉਹਦਾ ਗੁਰੂ ਸੀਗਾ, ਠੀਕ ਹੈ। ਰੂਮੀ ਨੂੰ ਮਤਲਬ ਮੌਲਾਨਾ ਤੋਂ ਸ਼ਾਇਰ ਬਣਾਉਣ ਵਾਲਾ ਬੰਦਾ ਸ਼ਮਸ ਸੀ, ਠੀਕ ਹੈ।
ਹੂੰ।
ਰਮਤਾ ਸਾਧੂ ਸੀ ਬੰਦਾ ਉਹ।
ਓਕੇ,
ਤਾਂ ਉਹ ਜਿਹੜੀ ਕਮਾਲ ਦੀ ਗੱਲਾਂ ਉਹ ਦੱਸਦਾ ਹੈਗਾ। ਤੇ ਇੱਕ ਕਹਾਣੀ ਉਹ 2008 'ਚ ਵੀ ਚੱਲ ਰਹੀ ਹੈ, ਲੇਡੀ ਹੈ ਉਹ ਕਹਾਣੀ ਪੜ੍ਹ ਰਹੀ ਹੈ ਵਿੱਚ ਨਾਵਲ ਦੇ ਵਿੱਚ ਵੀ ਇੱਕ ਨਾਵਲ ਹੈ, ਤੇ ਉਹ ਨਾਵਲ ਹੈ ਜਿਹੜਾ ਉਹ ਰੂਮੀ ਦਾ ਹੈ। ਰੂਮੀ ਕਿਵੇਂ ਸਫ਼ਰ ਕਰਦਾ, ਕਿਵੇਂ ਉਹ ਜਿਹੜਾ ਹੈਗਾ, ਉਹ ਕਹਿੰਦਾ ਮਤਲਬ ਸ਼ਮਸ ਨੂੰ ਕੁਐਸਚਨ ਕਰਦਾ, ਕਹਿੰਦਾ ਯਾਰ ਵੀ ਮੁਹੰਮਦ ਸਾਹਿਬ ਨੇ ਕਿਹਾ ਵੀ ਜਾਣ ਵੇਲੇ ਵੀ ਮੈਂ ਯਾਰ ਅੱਲਾ ਨੂੰ ਓਨਾ ਨਹੀਂ ਜਾਣ ਸਕਿਆ ਜਿੰਨਾ ਮੈਨੂੰ ਜਾਣਨਾ ਚਾਹੀਦਾ ਸੀਗਾ।
ਪਾਣੀ ਬਹੁਤ ਵਧੀਆ ਬਾਈ, ਠੰਡਾ ਠੰਡਾ।
ਉਹ ਕਹਿੰਦਾ ਵੀ ਸੂਫੀ ਕਹਿੰਦਾ ਮੈਂ ਜਾਣ ਲਿਆ ਰੱਬ ਨੂੰ।
ਨਾਲੇ ਜੀ।
ਕ੍ਰਿਸ਼ਨਾ ਆਟੋਮੋਬਾਈਲਜ਼ ਬਠਿੰਡਾ ਤੋਂ ਸ਼ੁਰੂ ਹੋ ਕੇ ਅੱਜ ਦਾ ਇਹ ਸਫ਼ਰ ਫਤਿਹਗੜ੍ਹ ਸਾਹਿਬ ਵਿਖੇ, ਗੁਰਦੁਆਰਾ ਸਾਹਿਬ ਵਿਖੇ ਪੂਰਾ ਹੁੰਦਾ ਹੈ। ਅਗਲਾ ਬਲੌਗ ਲੈ ਕੇ ਆਵਾਂਗੇ ਆਪਾਂ ਚੱਪੜਚਿੜੀ ਤੋਂ ਅਨੰਦਪੁਰ ਸਾਹਿਬ। ਅੱਜ ਲਈ ਇੰਨਾ ਹੀ। Thank you so much.